ਸਤਿ ਸ਼੍ਰੀ ਅਕਾਲ ਜੀ, Gurmat Parkash World Wide channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਮੈਂ ਮਨਦੀਪ ਕੌਰ। ਅੱਜ ਦੀ ਇਸ ਵੀਡੀਓ ਰਾਹੀਂ ਗੱਲ ਕਰਾਂਗੇ ਕਿ ਅਕਸਰ ਲੋਕ ਜਿਨ੍ਹਾਂ ਬਿਜਲੀ ਦੀਆਂ ਤਾਰਾਂ ਵਿੱਚ ਕਰੰਟ ਨਹੀਂ ਆਉਂਦਾ ਤਾਂ ਲੋਕ ਉੱਥੇ ਕੱਪੜੇ ਸੁਕਾਉਣਾ ਸ਼ੁਰੂ ਕਰ ਦਿੰਦੇ ਨੇ। ਸੋ ਇਸੇ ਗੱਲ ਨੂੰ ਆਪਣੀ ਜ਼ਿੰਦਗੀ ਦੇ ਨਾਲ ਦੇਖੋ, ਜਦੋਂ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਪੋਜ਼ਿਟਿਵ ਐਟੀਟਿਊਡ ਆ ਉਹ ਖਤਮ ਹੋ ਜਾਵੇਗਾ, ਤੁਹਾਡੀ ਸੈਲਫ ਰਿਸਪੈਕਟ ਖਤਮ ਹੋ ਜਾਵੇਗੀ, ਤੁਸੀਂ ਹਰ ਕਿਸੇ ਨੂੰ ਜੀ ਜੀ ਕਹਿ ਕੇ ਕੰਮ ਕਰੋਗੇ ਤਾਂ ਲੋਕ ਤੁਹਾਡੀ ਵੈਲਿਊ ਨਹੀਂ ਸਮਝਣਗੇ, ਲੋਕ ਤੁਹਾਨੂੰ ਆਪਣੇ ਮਤਲਬ ਲਈ ਵਰਤਣਗੇ। ਸੋ ਬਿਜਲੀ ਦੀਆਂ ਤਾਰਾਂ ਦੇ ਵਿੱਚ ਕਰੰਟ ਦਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਲੋਕਾਂ ਨੂੰ ਪਤਾ ਹੋਵੇਗਾ ਕਿ ਜੇਕਰ ਮਾੜੀ ਜਿਹੀ ਵੀ ਗਲਤੀ ਹੋ ਗਈ ਤੇ ਹਮੇਸ਼ਾ ਜਾਨ ਨੂੰ ਖਤਰਾ ਹੈ। ਸੋ ਇਸੇ ਤਰ੍ਹਾਂ ਸਾਡੀ ਲਾਈਫ ਦੇ ਵਿੱਚ ਇਹ ਐਟੀਟਿਊਡ ਹੋਣਾ ਚਾਹੀਦਾ ਹੈ ਕਿ ਹਾਲਾਤ, ਉਮਰ ਚਾਹੇ ਜੋ ਵੀ ਹੋਵੇ, ਪਰ ਕਦੇ ਵੀ ਤੁਹਾਡੀ ਜੋ ਸੈਲਫ ਰਿਸਪੈਕਟ ਆ ਉਹ ਨਹੀਂ ਜਾਣੀ ਚਾਹੀਦੀ। ਕਦੇ ਵੀ ਜਦੋਂ ਤੁਸੀਂ ਕੋਈ ਡਿਸੀਜਨ ਲਓ ਤਾਂ ਉਸ ਡਿਸੀਜਨ ਨੂੰ ਹੋਰ ਕੋਈ ਮੰਨੇ ਜਾਂ ਨਾ, ਪਰ ਤੁਹਾਡਾ ਪਰਿਵਾਰ ਉਸ ਡਿਸੀਜਨ ਨੂੰ ਜ਼ਰੂਰ ਮੰਨੇ। ਇੰਨੀ ਕੁ ਜ਼ਿਆਦਾ ਜੋ ਵੈਲਿਊ ਪਰਿਵਾਰ ਦੇ ਵਿੱਚ ਮੇਨਟੇਨ ਕਰਨੀ ਬਹੁਤ ਜ਼ਰੂਰੀ ਹੈ। ਪਰ ਅੱਜ ਦੇ ਸਮੇਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਦੋਂ ਉਮਰ ਮਾਂ-ਬਾਪ ਦੀ ਵੱਧ ਜਾਂਦੀ ਹੈ, ਬਜ਼ੁਰਗ ਹੋ ਜਾਂਦੇ ਨੇ, ਤਾਂ ਉਹਨਾਂ ਦੀ ਕੋਈ ਬਾਤ ਵੀ ਨਹੀਂ ਪੁੱਛਦਾ। ਕਿਉਂ? ਕਿਉਂਕਿ ਉਹ ਜੋ ਬਜ਼ੁਰਗ ਮਾਂ-ਬਾਪ ਹੁੰਦੇ ਨੇ ਉਹ ਇਹ ਸੋਚਦੇ ਨੇ ਕਿ ਸਾਡੇ ਬੱਚੇ ਹੁਣ ਵੱਡੇ ਹੋ ਗਏ ਨੇ, ਉਹ ਨਿਰਭਰ ਹੋ ਗਏ ਨੇ, ਆਪਣੇ ਪੈਰਾਂ ਤੇ ਖੜੇ ਹੋ ਗਏ ਨੇ, ਤਾਂ ਅਸੀਂ ਜੇਕਰ ਇਹਨਾਂ ਨੂੰ ਕੋਈ ਗੱਲ ਕਵਾਂਗੇ ਤਾਂ ਇਹ ਨਹੀਂ ਮੰਨਣਗੇ। ਪਰ ਮੇਰੀ ਇਹ ਇਸ ਵੀਡੀਓ ਰਾਹੀਂ ਇਹ ਰਿਕੁਐਸਟ ਹੈ ਕਿ ਉਮਰ ਚਾਹੇ ਜੋ ਵੀ ਹੋਵੇ, ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਪਰ ਤੁਹਾਡਾ ਜੋ ਐਟੀਟਿਊਡ ਆ, ਤੁਹਾਡੇ ਜੋ ਡਿਸੀਜਨ ਲੈਣ ਦੀ ਜੋ ਪਾਵਰ ਆ, ਉਹ ਹਮੇਸ਼ਾ ਆਪਣੇ ਹੱਥ ਵਿੱਚ ਰੱਖੋ। ਗੇਮ ਜਿੱਦਾਂ ਦੀ ਮਰਜ਼ੀ ਜ਼ਿੰਦਗੀ ਦੀ ਚੱਲੇ, ਲੇਕਿਨ ਗੇਮ ਦੀ ਜੋ ਡੋਰ ਆ ਉਹ ਹਮੇਸ਼ਾ ਆਪਣੇ ਹੱਥ ਵਿੱਚ ਰੱਖੋਗੇ ਤਾਂ ਤੁਹਾਨੂੰ ਕਦੇ ਵੀ ਆਪਣੀ ਜੋ ਵੈਲਿਊ ਹੈ ਜਾਂ ਆਪਣੀ ਜੋ ਰਿਸਪੈਕਟ ਹੈ ਲੋਕਾਂ ਕੋਲੋਂ ਮੰਗਣ ਦੀ ਲੋੜ ਨਹੀਂ ਹੈ। ਜਦੋਂ ਅਸੀਂ ਆਪਣੀ ਜ਼ਿੰਦਗੀ ਦੀ ਗੇਮ ਦੀ ਡੋਰ ਕਿਸੇ ਦੂਸਰੇ ਨੂੰ, ਆਪਣੀ ਖੁਸ਼ੀ ਜਾਂ ਗਮੀ ਦਾ ਰਿਮੋਟ ਕਿਸੇ ਦੂਸਰੇ ਦੇ ਹੱਥ ਫੜਾ ਦਿੰਦੇ ਹਾਂ, ਤਾਂ ਫਿਰ ਸਾਡੀ ਜੋ ਵੈਲਿਊ ਹੈ ਉਹ ਘੱਟ ਜਾਂਦੀ ਹੈ। ਫਿਰ ਜ਼ਿੰਦਗੀ ਇਸ ਤਰ੍ਹਾਂ ਦੀ ਹੋ ਜਾਂਦੀ ਹੈ ਕਿ ਤਾਰਾਂ ਤਾਂ ਬਿਜਲੀ ਦੀਆਂ, ਪਰ ਉਹਨਾਂ ਦੇ ਵਿੱਚ ਕਰੰਟ ਨਹੀਂ ਹੁੰਦਾ, ਤਾਂ ਲੋਕਾਂ ਇੰਨੇ ਨਿਡਰ ਹੋ ਜਾਂਦੇ ਨੇ ਕਿ ਉਹਨਾਂ ਤਾਰਾਂ ਤੇ ਕੱਪੜੇ ਸੁਕਾਉਣੇ ਸ਼ੁਰੂ ਕਰ ਦਿੰਦੇ ਨੇ।